2025 ਵਿੱਚ ਹਰ ਇੱਕ ਇਨਸਾਨ ਨਾਲ ਆਹ ਸਭ ਕੁਝ ਹੋਣਾ ਆ। ਇੱਕ ਇੱਕ ਗੱਲ ਸੱਚ ਹੋਵੇਗੀ, ਇਸ ਗੱਲ ਦੇ ਵਿੱਚ ਕੋਈ ਵੀ ਜਿਹੜਾ ਹੈ ਸੰਦੇਹ ਨਹੀਂ ਹੈ। ਸੋ ਪਿਆਰਿਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 2025 ਜਦ ਤੋਂ ਆਰੰਭ ਹੋਇਆ ਤੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਵੇਖ ਰਹੇ ਹਾਂ, ਸਾਨੂੰ ਵੇਖਣ ਨੂੰ ਉਹ ਚੀਜ਼ਾਂ ਮਿਲ ਰਹੀਆਂ ਨੇ ਤੇ ਆਪਾਂ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਵੇਖ ਰਹੇ ਹਾਂ। ਤੇ ਸਾਨੂੰ ਇੰਨੀ ਕੁ ਗੱਲ ਦਾ ਜਿਹੜਾ ਅੰਦਾਜ਼ਾ ਹੈ ਉਹ ਹੋ ਚੁੱਕਿਆ ਹੈ ਕਿ ਸਾਧ ਸੰਗਤ, ਉਸ ਦੇ ਵਿੱਚੋਂ ਅਸੀਂ ਇੱਕ ਚੀਜ਼ ਜਿਹੜੀ ਹੈ ਉਹ ਜ਼ਰੂਰ ਵਿਚਾਰ ਰਹੇ ਹਾਂ, ਕਿਉਂਕਿ ਇਹ ਜਿਹੜਾ 2025 ਹੈ ਸਾਧ ਸੰਗਤ, ਮੁਸ਼ਕਲਾਂ ਜਿਹੜੀਆਂ ਨੇ ਇਸ ਦੇ ਵਿੱਚ ਜ਼ਿਆਦਾ ਹੀ ਨੇ, ਕਿਉਂਕਿ ਅੱਗੇ ਅੱਗੇ ਦੁਨੀਆ ਦਾ ਜਿਹੜਾ ਸਮਾਂ ਹੈ ਉਹ ਹੋਰ ਵੀ ਭਿਆਨਕ ਆ ਰਿਹਾ ਹੈ, ਸਮਾਂ ਜਿਹੜਾ ਹੈ ਹੋਰ ਵੀ ਬਹੁਤ ਜ਼ਿਆਦਾ ਕਠਿਨ ਭਰਿਆ ਆ ਰਿਹਾ ਹੈ। ਤੇ ਸਾਧ ਸੰਗਤ, ਹੁਣ ਸਮਾਂ ਇਹੋ ਜਿਹਾ ਬਣ ਗਿਆ, ਦੇਖੋ ਰਿਸ਼ਤਿਆਂ ਦੇ ਵਿੱਚ ਪਿਆਰ ਬਿਲਕੁਲ ਨਹੀਂ ਰਿਹਾ, ਜਿਹੜੀ ਸੱਚਾਈ ਹੈ, ਗੁਰੂ ਦਾ ਸਤਿਕਾਰ ਨਹੀਂ ਰਿਹਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨਾਲ ਪਿਆਰ ਨਹੀਂ ਰਿਹਾ। ਮੈਂ ਬੇਨਤੀਆਂ ਕਰਾਂ, ਕੁਝ ਕੁ ਦਿਨ ਹੋ ਗਏ, ਕੁਝ ਸੱਜਣ ਵੀਰ ਭੈਣ ਨਾ ਘਰ ਦੇ ਵਿੱਚੋਂ ਪੋਥੀਆਂ ਚੁੱਕ ਕੇ ਲਿਆਏ। ਕਹਿੰਦੇ ਭਾਈ ਸਾਹਿਬ ਜੀ ਇਹ ਪੋਥੀਆਂ ਕਿੱਥੇ ਰੱਖੀਏ? ਮੈਂ ਕਿਹਾ ਜੀ ਵੀ ਕੀ ਗੱਲ, ਵੀ ਬਿਰਧ ਨੇ? ਕਹਿੰਦੇ ਨਹੀਂ ਜੀ ਬਿਰਧ ਨਹੀਂ ਹੈਗੇ, ਵੀ ਹੋਂ ਤਾਂ ਵਧੀਆ ਨੇ। ਤੇ ਮੈਂ ਕਿਹਾ ਜੀ ਫਿਰ ਕਿਉਂ? ਕਹਿੰਦੇ ਜੀ ਬਸ ਘਰ ਦੇ ਵਿੱਚ ਕੋਈ ਗੁਰਬਾਣੀ ਪੜ੍ਹਨ ਵਾਲਾ ਤਾਂ ਹੈ ਨਹੀਂ। ਮੈਂ ਕਿਹਾ ਕਿੰਨੇ ਜੀਅ ਨੇ ਘਰ ਦੇ? ਕਹਿੰਦੇ ਉਂਝ ਤਾਂ ਹੈਗੇ ਆ ਜੀ 8-9, ਪਰ ਕੋਈ ਗੁਰਬਾਣੀ ਨਹੀਂ ਪੜ੍ਹਦਾ। ਮੈਂ ਕਿਹਾ ਹੈਰਾਨਗੀ ਦੀ ਗੱਲ ਹੈ। ਤੇ ਚਲੋ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਸਮਝੇ ਜੀ। ਅਸੀਂ ਤਾਂ ਜੀ ਕਹਿੰਦੇ ਪੋਥੀਆਂ ਦੇਣ ਆਇਆ ਜੀ ਗੁਰੂ ਘਰ। ਚਲੋ ਅਸੀਂ ਫਿਰ ਉਹਨਾਂ ਤੋਂ ਮਜਬੂਰੀ ਹੋ ਗਏ, ਬਸ ਫੜ ਲਈਆਂ ਜੀ ਫਿਰ ਪੋਥੀਆਂ, ਹੋਰ ਕੀ ਕਰਦੇ, ਗੁਟਕਾ ਸਾਹਿਬ ਵਿੱਚ ਸੀ ਉਹਦੇ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਗੁਰਬਾਣੀ ਦੀਆਂ ਪੋਥੀਆਂ 'ਤੇ ਦੇ ਕੇ ਚੱਲੇ ਹੋ, ਯਾਦ ਰੱਖਿਓ ਗੁਰਬਾਣੀ ਨੂੰ ਘਰੋਂ ਕੱਢ ਰਹੇ ਹੋ ਅਤੇ ਕੱਲ੍ਹ ਨੂੰ ਫਿਰ ਲੈਣ ਨਾ ਆਇਓ ਦੁਬਾਰੇ, ਕਿਤੇ ਕਹੋ ਵੀ ਸਾਨੂੰ ਵਾਪਸ ਦੇ ਦਿਓ। ਅਤੇ ਅੱਜ ਤੁਸੀਂ ਗੁਰੂ ਸਾਹਿਬ ਨੂੰ ਘਰੋਂ ਜਿਹੜਾ ਧੱਕਾ ਦੇ ਰਹੇ ਹੋ, ਬਸ ਇਹ ਗੱਲ ਸੋਚ ਲਓ। ਅਤੇ ਉਹਨਾਂ ਨੇ ਕਹਿੰਦੇ ਜੀ ਚਲੋ ਬਾਅਦ ਦੀ ਬਾਅਦ ਨਾਲ ਸੋਚਾਂਗੇ। ਉਹਨਾਂ ਨੇ ਇੱਕ ਵਾਰੀ ਪੋਥੀਆਂ ਦੇ ਗਏ। ਮੇਰੇ ਕਹਿਣ ਤੋਂ ਭਾਵ ਵੀ ਨਾ ਗੁਰੂ ਦਾ ਸਤਿਕਾਰ, ਨਾ ਸਤਿਗੁਰੂ ਦੀ ਪਾਵਨ ਬਾਣੀ ਨਾਲ ਪਿਆਰ। ਅਸੀਂ ਤਾਂ ਗੁਰਬਾਣੀ ਨੂੰ ਘਰੋਂ ਕੱਢਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਲਿਹਾਜ਼ ਨਹੀਂ ਕੀਤਾ। ਕਹਿੰਦੇ ਗੁਰਬਾਣੀ ਪੜ੍ਹਨ ਵਾਲਾ ਕੋਈ ਨਹੀਂ। ਅਤੇ ਸਾਧ ਸੰਗਤ, ਤੇ ਹੋਰ ਇੱਦੋਂ ਮਾੜੇ ਭਾਗ ਕੀ ਹੋਣਗੇ? ਅਤੇ ਅਸੀਂ ਫਿਰ ਉਲਾਂਭੇ ਦਿੰਦੇ ਹਾਂ ਵੀ ਐਂ ਹੋ ਗਿਆ ਜੀ ਮੇਰੇ ਨਾਲ, ਅਤੇ ਐਂ ਹੋ ਗਿਆ ਜੀ, ਸਤਿਗੁਰੂ ਜੀ ਮੇਰੇ 'ਤੇ ਕਿਰਪਾ ਕਰੋ ਜੀ। ਹੁਣ ਦੱਸੋ ਸਤਿਗੁਰੂ ਕਿਹੜੇ ਪਾਸਿਓਂ ਕਿਰਪਾ ਕਰੇ?
ਕਿਵੇਂ ਸਾਡੇ 'ਤੇ ਕਿਰਪਾ ਹੋਵੇ, ਕਿਵੇਂ ਸਾਡੇ 'ਤੇ ਰਹਿਮਤ ਹੋਵੇ। ਸਾਧ ਸੰਗਤ, ਇਹ ਗੱਲ ਸਾਨੂੰ ਸੋਚਣੀ ਚਾਹੀਦੀ ਹੈ, ਕਿਹੜੇ ਹਿਸਾਬ ਨਾਲ ਕਿਰਪਾ ਹੋਵੇ, ਕਿਹੜੇ ਹਿਸਾਬ ਨਾਲ ਸਾਡੇ 'ਤੇ ਸਤਿਗੁਰੂ ਜੀ ਕਿਰਪਾ ਕਰਨ। ਸੋ ਗੁਰਮੁਖ ਪਿਆਰਿਓ, ਮੈਂ ਤਾਂ ਕਰਕੇ ਬੇਨਤੀਆਂ ਕਰਦਾ ਹੁੰਦਾ ਕਿ ਇਹ ਜਿਹੜਾ ਸਮਾਂ ਨਾ, ਇਹ ਸਮਾਂ ਐਸਾ ਹੈ ਜਿਹੜਾ ਸਾਨੂੰ ਬਹੁਤ ਕਠਿਨਾਈਆਂ ਭਰਿਆ ਹੈ। ਇਹ ਸਮਾਂ ਬਹੁਤ ਹੀ ਜ਼ਿਆਦਾ ਵੱਡਾ ਹੈ, ਇਹ ਕਠਿਨਾਈਆਂ ਭਰਿਆ ਸਮਾਂ ਆ ਸਾਧ ਸੰਗਤ, ਜਿਸ ਦੇ ਵਿੱਚੋਂ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ। ਸੋ ਸਾਧ ਸੰਗਤ, ਅਸੀਂ ਹਾਲੇ ਕੁਝ ਵੀ ਨਹੀਂ, ਅੱਗੇ ਅੱਗੇ ਵੇਖਿਓ ਵੀ ਹੁੰਦਾ ਕੀ ਆ, ਅੱਗੇ ਅੱਗੇ ਵੇਖਿਓ ਵੀ ਚੱਲਦਾ ਕਿਵੇਂ ਆ ਸਾਰਾ ਕੁਝ। ਅਤੇ ਇਹਦਾ ਬਹੁਤ ਸਾਰੀ ਮੁਸ਼ਕਲ ਜਿਹੜੀ ਹੈ ਉਹ ਹੋਣੀ ਹੈ, ਬਹੁਤ ਵੱਡੀ ਮੁਸ਼ਕਲ ਦੇ ਵਿੱਚੋਂ ਦੀ ਸਾਨੂੰ ਲੰਘਣਾ ਪੈਣਾ ਆ, ਬਹੁਤ ਸਾਰੀ ਮੁਸ਼ਕਲ ਦੇ ਵਿੱਚੋਂ। ਸੋ ਗੁਰਮੁਖ ਪਿਆਰਿਓ, ਜਿਵੇਂ ਮਹਾਂਪੁਰਖ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲਿਆਂ ਨੇ ਕਿਹਾ ਸੀ, ਕਹਿੰਦੇ ਭਾਈ ਸਮਾਂ ਜਿਹੜਾ ਨਾ 2024 ਤੱਕ ਤੇ ਅਸੀਂ ਵਧੀਆ ਲੰਘਾ ਤਾ, ਕਹਿੰਦੇ ਪਰਮਾਤਮਾ ਦੇ ਮਿੰਨਤਾਂ ਤਰਲੇ ਕਰਕੇ, ਕਹਿੰਦੇ ਹੁਣ ਜਿਹੜਾ ਅੱਗੇ ਵਾਲਾ ਸਮਾਂ 25 ਤੋਂ ਲੈ ਕੇ 28 ਤੱਕ ਦਾ, ਇਹ ਸਮੇਂ ਦੇ ਵਿੱਚ ਮਨੁੱਖ ਨੂੰ ਬਹੁਤ ਸਾਰੀਆਂ ਪਰਿਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪਏਗਾ, ਬਹੁਤ ਸਾਰੀਆਂ ਕਠਿਨਾਈਆਂ ਦਾ ਸਾਹਮਣਾ ਜਿਹੜਾ ਕਰਨਾ ਪਏਗਾ ਮਨੁੱਖ ਨੂੰ। ਗੁਰਮੁਖ ਪਿਆਰਿਓ, ਕਠਿਨਾਈਆਂ ਦਾ ਸਾਹਮਣਾ ਜ਼ਰੂਰ ਹੋਏਗਾ, ਪਰ ਇੱਕ ਗੱਲ ਯਾਦ ਰੱਖਿਓ ਵੀ ਜਿਸ ਦਿਨ ਆਪ ਜੀ ਚੱਲੋਗੇ, ਜਿਸ ਦਿਨ ਆਪ ਜੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਗੁਜ਼ਰੋਗੇ ਤੇ ਆਪ ਜੀ ਨੂੰ ਪਤਾ ਲੱਗੇਗਾ ਸਾਧ ਸੰਗਤ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿੱਦਾਂ ਦੀਆਂ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਰਹਿਣ ਵਾਲੀਆਂ ਨੇ। ਸਾਡੇ ਲਈ ਇਹ ਸਾਰੀਆਂ ਚੀਜ਼ਾਂ ਬਹੁਤ ਮਾੜੀਆਂ ਨੇ, ਕਿਉਂਕਿ ਸਮਾਂ ਜਿਹੜਾ ਐਸਾ ਹੋ ਗਿਆ, ਨਾ ਹੀ ਸਾਡੇ ਕੋਲੇ ਗੁਰਬਾਣੀ ਦਾ ਨਿਤਨੇਮ ਰਿਹਾ, ਰਿਸ਼ਤਿਆਂ ਦੇ ਵਿੱਚ ਪਿਆਰ ਨਹੀਂ ਰਿਹਾ, ਇੱਕ ਦੂਜੇ ਦਾ ਸਤਿਕਾਰ ਨਹੀਂ ਰਿਹਾ। ਇਕੱਲਾ ਇਕੱਲਾ ਬੰਦਾ ਜਿਹੜਾ ਨਾ ਆਪਣੇ ਆਪਣੇ ਵਿੱਚ ਆਕੜ ਚੱਕੀ ਫਿਰਦਾ, ਬਿਨਾਂ ਗੱਲ ਤੋਂ ਹੀ ਆਕੜ, ਗੁਰੂ ਘਰ ਜਾ ਕੇ ਨਹੀਂ ਟਿਕਦੇ, ਉੱਥੇ ਲੜੀ ਜਾਣਗੇ ਲੋਕਾਂ ਨਾਲ ਬਿਨਾਂ ਗੱਲ ਤੋਂ ਹੀ। ਕਿਉਂਕਿ ਜੇ ਬੰਦੇ ਨੇ ਹੰਕਾਰ ਹੀ ਨਹੀਂ ਛੱਡਿਆ, ਅੰਦਰ ਨਿਮਰਤਾ ਹੀ ਨਹੀਂ ਲਈ, ਤੇ ਸਾਧ ਸੰਗਤ ਦਾ ਮਤਲਬ ਵੀ ਉਹਦੇ ਅੰਦਰ ਠੀਕ ਹੈ ਕੋਈ ਗੱਲ ਹੁੰਦੀ ਹੈ ਉਹ ਗੱਲ ਵੱਖਰੀ ਹੈ, ਪਰ ਬਿਨਾਂ ਗੱਲ ਤੋਂ ਹੀ ਜਿਹੜਾ ਹਰ ਇੱਕ ਨਾਲ ਐਂ ਸਿੰਗ ਫਸਾ ਕੇ ਰੱਖਣੇ ਸਾਧ ਸੰਗਤ, ਉਹ ਤਾਂ ਮਾੜੀ ਗੱਲ ਹੈ ਨਾ। ਬਿਨਾਂ ਗੱਲ ਤੋਂ ਹੀ ਐਂ ਇੱਕ ਦੂਜੇ ਨਾਲ ਚੱਲੀ ਜਾਣਾ, ਬਿਨਾਂ ਗੱਲ ਤੋਂ ਇੱਕ ਦੂਜੇ ਨੂੰ ਜਿਹੜਾ ਹੈ ਮਾਰਨ ਨੂੰ ਪੈਣਾ, ਖਾਣ ਨੂੰ ਪੈਣਾ, ਸੋ ਸਾਧ ਸੰਗਤ ਇਹ ਚੀਜ਼ ਮਾੜੀ ਆ। ਸੋ ਕਿਉਂਕਿ ਸਾਡੇ ਅੰਦਰ ਜਿਹੜਾ ਨਾ ਉਹ ਪਿਆਰ ਉਹ ਬਿਲਕੁਲ ਨਹੀਂ ਰਿਹਾ, ਸਾਡੇ ਅੰਦਰ ਜਿਹੜਾ ਸਤਿਕਾਰ ਹੈ ਇੱਕ ਦੂਜੇ ਦਾ ਉਹ ਬਿਲਕੁਲ ਨਹੀਂ ਰਿਹਾ। 2025 ਦੇ ਵਿੱਚ ਹਰ ਇੱਕ ਇਨਸਾਨ ਨਾਲ ਆਹ ਸਭ ਕੁਝ ਹੋ ਰਿਹਾ।
ਅਤੇ ਸਾਧ ਸੰਗਤ, ਇੱਕ ਦੂਜੇ ਨਾਲ ਠੱਗੀਆਂ ਮਾਰਨ ਦਾ ਢੰਗ ਸੋਸ਼ਲ ਮੀਡੀਆ 'ਤੇ, ਕੋਈ ਕਹਿੰਦਾ ਜੀ ਅੰਜ ਆਹ ਚੀਜ਼ ਲੈ ਲਓ ਜੀ, ਚੀਜ਼ 'ਤੇ ਅਗਲਾ ਪੈਸੇ ਪੇ ਕਰ ਦਿੰਦਾ ਵੀ ਚੀਜ਼ ਆਉਂਦੀ ਨਹੀਂ ਹੈਗੀ। ਸਾਧ ਸੰਗਤ, ਕੋਈ ਕੁਝ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ ਠੱਗੀਆਂ ਮਾਰਦਾ, ਕੋਈ ਕਿਵੇਂ ਚੱਲਦਾ। ਸਾਧ ਸੰਗਤ, ਅਸੀਂ ਵੇਖਿਆ ਕਈ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਉਹ ਚੱਲ ਰਿਹਾ, ਜਿਹਨੂੰ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਬੰਦੇ ਕਿਹੋ ਜਿਹੇ ਕਿਹੋ ਜਿਹੇ ਜਿਹੜੇ ਨੇ ਉਹ ਬੈਠੇ ਹੋਏ ਨੇ, ਜਿਹੜੇ ਠੱਗੀਆਂ ਮਾਰ ਰਹੇ ਨੇ, ਜਿਨ੍ਹਾਂ ਨੂੰ ਕੋਈ ਡਰ ਭੈ ਹੈ ਨਹੀਂ। ਸਾਧ ਸੰਗਤ, ਜਿਨ੍ਹਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਚੀਜ਼ ਲੈ ਰਹੇ ਹਾਂ ਜਾਂ ਕੋਈ ਚੀਜ਼ ਦੇ ਰਹੇ ਹਾਂ। ਸਾਧ ਸੰਗਤ, ਸਾਨੂੰ ਕੁਝ ਨਹੀਂ ਪਤਾ ਅਤੇ ਬਸ ਇੱਕ ਚੀਜ਼ ਨੂੰ ਲੈ ਕੇ ਇੱਕ ਇਨਸਾਨ ਦਾ ਦੂਸਰੇ ਇਨਸਾਨ ਨੂੰ ਠੱਗਣ 'ਤੇ ਲੱਕ ਬੰਨ੍ਹਿਆ ਹੋਇਆ ਵੀ ਭਾਵੇਂ ਇਹਨੂੰ ਲੁੱਟ ਲਈਏ, ਇਹਨੂੰ ਖਾ ਲਈਏ। ਯਾਦ ਰੱਖਿਓ ਵੀ ਅੱਜ ਕਿਸੇ ਨਾਲ ਕਰ ਰਹੇ ਹਾਂ, ਕੱਲ੍ਹ ਨੂੰ ਸਾਡੇ ਹੱਡਾਂ ਦੇ ਵਿੱਚੋਂ ਸਾਰੀਆਂ ਚੀਜ਼ਾਂ ਨਿਕਲਣੀਆਂ ਨੇ, ਸਾਨੂੰ ਉਹਨਾਂ ਚੀਜ਼ਾਂ ਦਾ ਹਿਸਾਬ ਦੇਣਾ ਪੈਣਾ। ਹਰ ਇੱਕ ਇਨਸਾਨ, ਅੱਜ ਰਿਸ਼ਤੇ ਟੁੱਟ ਰਹੇ ਨੇ, ਰਿਸ਼ਤਿਆਂ ਦੀ ਕਦਰਾਂ ਕੀਮਤਾਂ ਸਭ ਖਤਮ ਹੋ ਗਈਆਂ। ਸਾਧ ਸੰਗਤ, ਜਿਹੜੇ ਬੱਚੇ ਨੇ ਮਾਂ-ਬਾਪ ਨੂੰ ਨਹੀਂ ਪੁੱਛ ਰਹੇ, ਜਿਹੜੇ ਮਾਂ-ਬਾਪ ਨੇ ਸਾਧ ਸੰਗਤ ਉਹ ਆਪਸ 'ਚ ਅੱਡੋ ਪਾਟ ਹੋ ਕੇ ਬੈਠੇ ਆ। ਘਰ ਵਾਲੀ ਕਹਿੰਦੀ, ਹੁਣ 40 40 45 ਸਾਲ ਦੇ ਰਿਸ਼ਤੇ ਹੋ ਗਏ ਜੁੜਿਆਂ ਨੂੰ, ਕਹਿੰਦੇ ਅਸੀਂ ਤਲਾਕ ਲੈਣਾ ਜੀ। ਮੈਂ ਹੈਰਾਨ ਹੋ ਗਿਆ ਵੀ ਐਡੀ ਗੱਲ ਵੀ ਇੰਨੀ ਜ਼ਿੰਦਗੀ ਲੰਘ ਗਈ, 75% ਜ਼ਿੰਦਗੀ ਦਾ ਹਿੱਸਾ ਲੰਘ ਗਿਆ, ਕਹਿੰਦੇ ਹੁਣ ਤਲਾਕ ਲੈਣਾ ਜੀ। ਦੱਸੋ, ਕਈਆਂ ਨੇ ਤਾਂ ਮਾਂ ਬਾਪ ਵੰਡ ਰੱਖੇ ਨੇ। ਦੱਸੋ, ਚਲੋ ਘਰ ਦੀਆਂ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਪਰਿਸਥਿਤੀਆਂ ਨੇ, ਪਰ ਜਿਹੜੀ ਗਲਤ ਹੈ ਸੋ ਗਲਤ ਹੈ ਗੱਲ, ਉਹਨੂੰ ਤਾਂ ਗਲਤ ਨੂੰ ਗਲਤ ਹੀ ਕਿਹਾ ਜਾਊਗਾ। ਸੋ ਨਾਲ ਮੈਂ ਬੇਨਤੀ ਕਰ ਦੇਵਾਂ ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਉਹ ਜ਼ਰੂਰ ਵਿਚਾਰਨੀ ਪਏਗੀ। ਸੋ ਸਾਧ ਸੰਗਤ ਜੀਓ, ਕਿ 2025 ਦਾ ਜਿਹੜਾ ਸਮਾਂ ਹੈ ਉਹ ਆਰੰਭ ਹੋ ਚੁੱਕਿਆ ਹੈ ਅਤੇ ਅੱਗੇ ਅੱਗੇ ਵੇਖਿਓ ਵੀ ਹੁੰਦਾ ਕੀ ਆ, ਅੱਗੇ ਅੱਗੇ ਵੇਖਿਓ ਵੀ ਚੱਲਦਾ ਕੀ ਆ। ਸਾਧ ਸੰਗਤ, ਸਾਨੂੰ ਬਹੁਤ ਮਾੜੀਆਂ ਤੋਂ ਮਾੜੀਆਂ, ਕਠਿਨ ਤੋਂ ਕਠਿਨ ਪਰਿਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪਏਗਾ, ਜਿੱਥੇ ਕੇਵਲ ਦੁਨਿਆਵੀ ਮੁਸ਼ਕਲਾਂ ਤਾਂ ਆਉਣਗੀਆਂ, ਉੱਥੇ ਸਾਨੂੰ ਜ਼ਿੰਦਗੀ ਦੀਆਂ ਆਪਣੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ ਸਾਹਮਣਾ ਕਰਨਾ ਪਏਗਾ, ਜਿਹੜੀਆਂ ਆਸਾਨ ਨਹੀਂ ਹੋਣਗੀਆਂ। ਨਾ ਹੀ ਗੁਰੂ ਘਰ ਜਾਣਾ ਅਤੇ ਨਾ ਹੀ ਗੁਰੂ ਦੀ ਗੱਲ ਸੁਣਨੀ ਅਤੇ ਨਾ ਹੀ ਅਸੀਂ ਗੁਰੂ ਵਾਲੇ ਬਣਨਾ ਅਤੇ ਨਾ ਹੀ ਪ੍ਰਚਾਰ, ਆਪੋ ਆਪਣੀਆਂ ਸਾਰੀਆਂ ਚੀਜ਼ਾਂ ਆਪੋ ਆਪਣੀਆਂ ਜੇਬਾਂ ਭਰਨ ਤੱਕ ਮਤਲਬ, ਕੋਈ ਸਿੱਖੀ ਦਾ ਪ੍ਰਚਾਰ ਨਹੀਂ, ਕੋਈ ਗੁਰਮਤਿ ਪ੍ਰਚਾਰ ਨਹੀਂ, ਕੁਛ ਨਹੀਂ ਹੋਣਾ। ਸਾਧ ਸੰਗਤ, ਸਾਰਾ ਕੁਝ ਇੱਦਾਂ ਹੀ ਚੱਲੂ। ਤੁਸੀਂ ਵੇਖੀ ਜਾਇਓ ਵੀ ਇਹ ਸਾਰਾ ਸਮਾਂ ਸਾਡੇ ਲਈ ਬੜਾ ਔਖਾ ਅਤੇ ਦੁਨੀਆ ਆਪਣੇ ਆਪਣੇ ਨੂੰ ਭੱਜੇਗੀ, ਸਾਰਾ ਸਮਾਂ ਹੀ ਲੰਘਣਾ ਆ। ਸੋ ਇਸ ਕਰਕੇ ਵੀ ਅੱਜ ਵੀ ਸਾਡੇ ਕੋਲ ਸਮਾਂ ਹੈ, ਅਸੀਂ ਸੰਭਲ ਜਾਈਏ, ਅਸੀਂ ਆਪਣੇ ਆਪ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਵਕਤ ਦਈਏ, ਥੋੜ੍ਹਾ ਜਿਹਾ ਸੰਭਾਲੀਏ, ਜਿਸ ਦੇ ਨਾਲ ਸਾਡੀਆਂ ਪਰਿਸਥਿਤੀਆਂ ਜਿਹੜੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਰੁਕ ਜਾਣ, ਸਾਡੀਆਂ ਪਰਿਸਥਿਤੀਆਂ ਜਿਹੜੀਆਂ ਨੇ ਥੋੜ੍ਹੀਆਂ ਜਿਹੀਆਂ ਕਿਤੇ ਨਾ ਕਿਤੇ ਸਾਨੂੰ ਸਮਝ ਆਉਣ ਆਪਣੇ ਆਪ ਦੇ ਵਿੱਚ, ਅਸੀਂ ਆਪਣੇ ਆਪ ਦੇ ਵਿੱਚ ਸੁਧਾਰ ਕਰੀਏ ਹਰ ਇੱਕ ਲਈ। ਜੇ ਬੰਦਾ ਦੂਸਰੇ ਨੂੰ ਸੁਧਾਰਨ ਦੀ ਬਜਾਏ ਆਪਣੇ ਆਪ ਨੂੰ ਸੁਧਾਰ ਲਏ, ਮੈਂ ਕਹਿੰਦਾ ਇਹ ਸਭ ਤੋਂ ਵੱਡੀ ਆਪਣੇ ਆਪ 'ਤੇ ਉਹਦੀ ਜਿਹੜੀ ਹੈ ਮਿਹਰਬਾਨੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।